ਬਾਬੇ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ vlog ਦੇ ਵਿੱਚ। ਅੱਜ ਆਪਾਂ ਚੱਲੇ ਆ ਪਿੰਡ ਪੜੈਣ, ਆਪਣੇ ਉਸਤਾਦ ਦੇ ਪਿੰਡ ਲੈਣ ਕਬੂਤਰ। ਦੇਖ ਸਕਦੇ ਹੋ ਤੁਸੀਂ। ਨਾਲ ਪਿੰਡ ਬਾਬਾ।
ਹਾਂ, ਠੀਕ ਆ।
ਹਾਂ ਬਈ, ਆ ਗਏ ਸੀ ਆਪਾਂ ਪੜੈਣ। ਹਾਂ, ਆਪਣੇ ਉਸਤਾਦ ਜੀ ਖੜੇ ਆ, ਇੰਦਰਜੀਤ ਪੜੈਣ। ਆ ਇਹਨਾਂ ਦੇ ਖੁੱਡੇ ਆ, ਦੇਖ ਸਕਦੇ ਹੋ। ਹੁਣ ਦੂਜੇ kbooter ਦੇਖਾਂਗੇ, ਪਾਕਿਸਤਾਨੀ ਜਿਹੇ ਜਿਹੜੇ ਹੁੰਦੇ ਆ ਟੈਡੀ। ਚਲੋ ਜੀ, ਦਿਖਾਓ।
ਚਲੋ ਚਲੋ, ਇਹਨਾਂ ਨੂੰ ਕਰ ਦੇ ਅੰਦਰ।
ਇਹਨਾਂ ਨੂੰ ਬੰਦ ਕਰਨਾ ਜੀ।
ਹਾਂ, ਕਰ ਦੇ, ਚੱਲ ਕਰ ਦੇ ਅੰਦਰ। ਬਸ ਬਸ ਵਾਲਾ ਨਾ, ਚੱਲ ਆ ਜਾ। ਚਲੋ।
ਇੱਥੇ ਬਾਹਰ ਛੱਡੇ ਹੋਏ ਸੀ ਆ ਆਪਣੇ ਉਸਤਾਦ ਜੀ ਦੀ ਛਤਰੀ ਆ।
ਨਾ।
ਕੁੱਤਾ ਤਾਂ ਨਹੀਂ ਪੈਂਦਾ ਜੀ?
ਨਹੀਂ, ਕੁਛ ਨਹੀਂ ਕਹਿੰਦਾ। ਬੋਲੂ, ਕੁਛ ਨਹੀਂ ਕਹਿੰਦਾ।
ਕੋਲੇ ਖੜ ਜਾ ਜੀ, ਹੋਰ ਨਾ ਫੜ ਲਵੇ। ਹੈ ਵੀ ਵੱਡਾ ਜੀ ਇਹ, ਖੁੱਲਾ ਤਾਂ ਨਹੀਂ?
ਨਹੀਂ ਮੰਨਿਆ ਆ, ਕੁਛ ਨਹੀਂ ਕਹਿੰਦਾ, ਬੁਲਾ ਲਵੇ।
ਠੀਕ ਹੈ ਜੀ।
ਚੱਲ ਆ ਜਾ। ਹੌਲੀ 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 ਹੌਲੀ।
ਦੇਖ ਸਕਦੇ ਹੋ।
ਆਪਾਂ ਇਹਨਾਂ ਦੇ ਖੁੱਡੇ ਵੀ ਸਾਫ਼ ਕਰਨੇ ਇਹਨਾਂ ਦੇ ਆਪਾਂ ਨੂੰ। ਚੰਗਾ।
ਇੱਕ ਖੁੱਡਾ ਇੱਧਰ ਪਾਇਆ ਵਾ।
ਖੋਲ ਖੋਲ ਦੇ।
ਦੇਖ ਸਕਦੇ ਹੋ ਜੀ ਟੈਡੀ kbooter.
ਚੱਪ ਟੈਡੀ ਸਾਰੀ ਆ। ਉਹ 35 ਵਾਲਾ ਬੈਠਾ ਮੂਹਰੇ।
ਔਰ ਬੱਚਾ
ਆ ਬੱਚਾ।
ਆਹ ਜੀ।
ਤਾਨਾ ਔਰ ਇੱਕ ਦੋ ਹੋ ਗਏ।
35 ਵਾਲਾ ਵਾ, ਉਹ ਕਾਲੀਆਂ ਝੱਪਾਂ ਨੇ।
ਉਹ ਕੀ ਹੋ ਗਿਆ ਬੱਚੇ ਨੂੰ?
ਆਹ ਟੈਡੀ ਬੈਠਿਆ। ਹੂੰ।
ਬੱਚੇ ਨੂੰ ਆ ਦੇ।
ਇੱਧਰ ਹੋ ਜਾ ਪਰੇ।
ਹੋ ਗਿਆ।
ਬੱਚਾ ਸਾਈਡ ਤੇ ਕੀਤਾ ਪਿਆ ਜੀ ਉਹਨੇ।
ਕਰ ਕਰ। ਬੱਚਾ ਪਰੇ ਹੋ।
ਓਏ।
ਆ ਛਤਰੀਆਂ ਖੜੀਆਂ ਨੇ, kbooter ਉਡਾਏ ਹੋਏ ਆ।
ਦੋ ਤਾਨਾ ਉਹਦੇ ਦੋ ਤਾਂ ਤਿੰਨ ਹੋ ਗਏ।
ਆਹੋ। ਤਿੰਨ ਨੇ, ਹਾਂ।
ਤਾਂ ਆ ਇੱਕ ਬੱਚੇ ਦੋ ਆ ਤੋੜੇ ਤੰਦੋਰੇ ਤੰਨੋ ਉੱਪਰ ਆ।
ਦੇਖ ਸਕਦੇ ਹੋ।
ਇਹ ਚੌਥ ਵਾਲੇ ਆ। ਹਾਂ ਹਾਂ, ਨਾ ਪਰੇ ਹੋ ਜਾ, ਬਾਹਰ ਹੋ ਜਾਓ।
ਹਾਂ ਠੀਕ ਮੇਰੇ ਵਾਲਾ ਨਾ।
ਆ 35 ਵਾਲਾ। ਫੜ ਕੇ ਦੇਖ ਕਿੰਨਾ ਭਾਰ ਆਪਣੇ kbooter ਬੱਚੇ ਹਜੇ ਭਾਰੇ ਹੁੰਦੇ,
ਆਹਾ, ਉਹਦਾ
ਬੜੀ ਬੜੀ ਜਗ੍ਹਾ।
ਛੱਡ ਦੇ। ਨਾ।
ਹਾਂਜੀ, ਇਹ ਤਾਂ ਪਾਟਣ ਵਰਗਾ ਹੋਇਆ ਪਿਆ ਜੀ।
ਮਾਰਾ ਪਰੇ ਕਰ।
ਲੈ।
ਹਜੇ ਵੱਡਾ ਹੋ ਕੇ ਪਤਾ ਨਹੀਂ ਸ਼ਾਇਦ ਜਬਰ ਨੂੰ।
ਫਰ ਬੈਸਰਾ।
ਬੱਚਾ ਕੱਢਿਆ ਹੋਇਆ, ਨਹੀਂ ਨਹੀਂ, ਰਹਿਣ ਦੇ।
ਕੱਟ ਕੀਤੇ ਨੇ ਜੀ ਸਾਰੇ।
ਇਹ ਸਾਰੇ ਕੱਟੇ ਹੋਏ ਆ।
ਇੱਧਰ ਆ। ਇੱਕ ਜਵਾਕ ਹੋ ਗਏ ਤਿੰਨ, ਦੋ ਇਹਦੇ ਚਾਚੂ, ਇੱਕ ਉਹਦਾ ਹਨਾ, ਤਿੰਨ।
ਹੂੰ, ਸਾਰੇ ਕੱਟੇ। ਹਾਂ, ਉਹ ਸਾਂਭ ਲਾ, ਸਾਂਭ ਲੈਣਾ ਉਹਨੇ ਦੋਨੇ।
ਵਾਓ, ਕਿੰਨੇ ਕਿਊਟ।
ਚਲੋ ਹੁਣ।
ਆਹ ਉਸਤਾਦ ਜੀ ਦੇ ਖੁੱਡੇ ਆਪਣੇ ਉਧਰ ਟੈਡੀ ਰੱਖੇ ਸੀ, ਲੈ ਕੇ ਜਾਵਾਂਗੇ ਇਹਨਾਂ ਦਾ kbooter, ਬੱਚੇ ਲੈ ਕੇ ਆਵਾਂਗੇ ਦੋ ਕੁ, ਵੱਧ ਨਹੀਂ ਚਾਹੀਦੇ ਆਪਾਂ ਨੂੰ।
ਹੈਂ, ਪਾਣੀ ਅੰਦਰੋਂ ਪੀ ਲੈ, ਭੱਜ।
ਛਤਰੀਆਂ ਖੜੀਆਂ ਨੇ,
ਬਣਾ ਲਾ, ਅੰਦਰੋਂ ਬਣਾਉਣੀ, ਅੰਦਰੋਂ ਬਣਾ ਲਾ ਵੀਡੀਓ ਵਿੱਚੋਂ।
kbooter ਉੜਦੇ ਸੀ ਪਿੰਡ। ਆ ਜੋੜੇ ਆ ਜੀ,
ਜੋੜੇ ਆ ਇਹ।
ਚਾਚੂ, ਚਾਚੂ ਜੀ, ਤੁਹਾਨੂੰ ਕਿੰਨਾ ਦੰਦੀ ਕਰਤੀ ਤੋ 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 ਸ਼ਾਪ
ਹੂੰ, ਕੋਈ ਨਾ, ਕੋਈ ਨਾ, ਧੋ ਲਾ ਇਹਨੂੰ। ਧੋ ਲਾ, ਧੋ ਲਾ। ਉਹਨੂੰ ਵੀ ਬਣਾ ਲਾ, ਬਣਾਉਣੀ ਆ।
ਤੋਂ ਚਾਚੂ, ਤੁਸੀਂ
ਖੋਲ ਲਾ। ਬਾਹਰ ਕੱਢ ਕੇ ਬਣਾਉਣੀ ਆ, ਉਹਦੀ ਬਾਹਰ ਕੱਢ ਕੇ ਬਣਾ ਲਾਂਗੇ ਦੂਜਿਆਂ ਦੀ।
ਹਮ ਕੀ ਤੋੜੇ।
ਬੱਚੇ ਬੱਚੇ ਕੱਢੇ ਹੋਏ ਆ ਸਾਹਮਣੇ।
ਚਾਚੂ ਤੋਂ ਨਹੀਂ ਮੇਰੇ ਸਾਬ ਹੋ ਗਿਆ।
ਖਰਾਬ ਹੋਣੀ ਆ ਨਾ। ਉੱਥੇ ਧੋ ਕੇ ਲਿਆ, ਭੱਜ, ਧੋ ਕੇ ਲਿਆ। ਓਏ,
ਆ ਬਾਹਰ ਕੱਢਣ ਲੱਗਿਆ ਸੀ ਕਬੂਤਰਾਂ ਨੂੰ।
ਪਾ ਜਾ, ਚੱਪਲਾਂ ਪਾ ਜਾ। ਗੁਰਦੁਆਰੇ ਚੱਲਿਆ ਹੁਣ।
ਬਈ ਆਹ kbooter ਲੈ ਲਿਆ ਆਪਾਂ, ਪੀਲੀ ਜਿਹੀ ਟੋਰੀ ਵਾਲਾ ਇੱਕ, ਇਹ ਬੱਚੇ ਕਢਾਉਣ ਨੂੰ,
ਦੇਖ, ਫੜਦਾ ਦੇ ਕਿਵੇਂ ਲੈ।
ਤੇ ਇਹਨਾਂ ਚੋਂ ਵੀ ਲੈ ਕੇ ਜਾਵਾਂਗੇ ਇੱਕ, ਤੇ ਬੱਚੇ ਲੈ ਕੇ ਜਾਵਾਂਗੇ ਦੋ ਕੁ ਬਸ। ਇੰਨੇ ਦਾ ਕੀ ਕਰਨੇ ਆ, ਇਹ kbooter ਲੈ ਜਾ, kbooter ਬਾਹਲੇ ਭਾਰੇ ਆ ਬਾਈ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੱਲ ਇਹਨੂੰ ਬੰਦ ਕਰ ਦੇ ਨਾ, ਬਾਹਰ ਨਿਕਲ।
ਵਿੱਚ ਦੋ ਬੱਚੇ ਆ, ਇੱਕ ਛੋਟਾ ਵਾ, ਦੋ kbooter ਆ, ਇੱਕ ਆਹ ਬੱਚਾ ਵਾ, ਆਹ ਪੁੱਠੀ ਆ, ਤੇ ਇੱਕ ਆਹ ਬੱਚਾ ਵਾ।
ਦਿਖਾਉਣੀ ਆ ਪਿੰਡ ਵਾਲਿਆਂ ਨੂੰ ਅੱਤ ਕਰਾਂ, ਪਿੰਡ ਵਾਲੇ ਨੂੰ ਚਕਾਉਣੀ ਆ ਪੂਛਾਂ।
ਹੈਂ, ਪੂਛਾਂ ਚਕਾਉਣੀਆਂ ਨੇ, ਚਕਾ ਦੀ ਚਕਾ ਦੀ।
ਹਾਂ।
ਇੱਕ ਆਹ ਬੱਚਾ ਵਾ, ਇੱਕ kbooter ਤੁਹਾਨੂੰ ਘਰੇ ਜਾ ਕੇ ਦਿਖਾ ਦੂ ਕੱਢ ਕੇ। ਤੇ
ਲੈ ਜਾ।
ਹਾਂ ਵੀ ਸਵੇਰ ਹੋ ਗਈ ਸੀ। ਕੱਲ੍ਹ ਉਸਤਾਦ ਹੁਣੀ ਤੋਂ kbooter ਲਿਆਉਂਦੇ ਸੀ, ਮੀਂਹ ਆ ਕੇ ਮੀਂਹ ਪੈਣ ਲੱਗ ਗਿਆ ਸੀ, ਤਾਂ ਨਹੀਂ ਦਿਖਾਏ ਸੀ। ਤੇ ਮੀਂਹ ਸਾਰੀ ਦਿਹਾੜੀ ਪਈ ਗਿਆ। ਆਹ ਦੇਖੋ ਕੋਠੇ 'ਤੇ ਪਾਣੀ ਖੜਾ ਵਾ। ਤੇ ਆਹ ਦੇਖ ਸਕਦੇ ਹੋ ਪਿੰਡ ਦਾ ਮਾਹੌਲ, ਧੁੱਪ ਨਿਕਲੀ ਆ ਕਿਹੜੀ, ਪੂਰਾ ਸਿਰਾ ਮੌਸਮ ਹੋਇਆ ਵਾ। ਤੇ ਹੁਣ ਆਹ ਉਡਾਉਣ ਲੱਗੇ ਆ kbooter ਆਪਾਂ, ਹੁਣ ਧੁੱਪੇ ਬਿਠਾਏ ਸੀ ਥੋੜ੍ਹੀ ਦੇਰ, ਇਹ ਬਚੇ ਆ ਸਾਰੇ, ਇਹ ਉਡਾਉਣ ਲੱਗੇ ਆ ਹੁਣ ਆਪਾਂ।
10-12 ਹੈਗੇ ਆ, ਇਹਨਾਂ ਨੂੰ ਉਡਾ ਦੇਣੇ ਆ। ਦੋ ਤਿੰਨ ਖੁੱਡੇ 'ਚ ਬੈਠੇ ਆ ਵੱਡੇ, ਉਹ ਉਡਾ ਦਾਂਗੇ ਨਾਲ ਧੁੱਪੇ ਜੀ। ਤੇ 6-7 ਬੱਚੇ ਗਜਾਉਣ ਵਾਲੇ ਆ ਜੀ। ਤੇ ਉਸਤਾਦ ਤੋਂ ਜਿਹੜੇ ਕਬੂਤਰ ਲੈ ਕੇ ਆਏ ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹਨਾਂ ਨੂੰ ਉਡਾ ਲਈਏ ਪਹਿਲਾਂ। ਆ ਵੀਰ ਆਪਾਂ ਬੱਚੇ ਉਡਾਤੇ ਸੀ ਤੇ ਵੱਡੇ ਕਬੂਤਰ ਜਾਲਾਂ 'ਚ ਪਾਇਆ, ਗਿੱਲੇ ਹੋਏ ਪਏ ਸੀ, ਧੁੱਪ ਜਿਹੀ ਲੱਗ ਜੂਗੀ। ਮੈਂ ਕਿਹਾ ਥੋੜ੍ਹੇ ਹੀ ਪਏ ਆ, ਥੋੜ੍ਹੇ ਕੁ ਮੈਂ ਕਿਹਾ ਲੜਨਗੇ ਫਿਰ, ਅੱਖ ਉੱਖ ਨਾ ਫੋੜ ਦੇਣ ਕਿਸੇ ਦੀ। ਜਿਹੜੇ ਬਾਹਲੇ ਗਿੱਲੇ ਸੀ ਉਹ ਪਾਤੇ, ਬਾਕੀ ਤਾਂ ਸੁੱਕੇ ਹੀ ਆ। ਆ ਬੱਚੇ ਬਿਠਾ ਦੇ ਇੱਧਰ ਦੋ ਤਿੰਨ, ਬਾਕੀ ਥੱਲੇ ਆਏ, ਉੱਤੇ ਵਾਲੇ ਖੁੱਡੇ ਵਾਲੇ ਆਏ। ਬੱਚੇ ਉਡਾਏ ਹੋਏ ਆਪਣੇ ਦੇਖੋ। 12-13 ਉਡਾਏ ਹੋਏ ਆ, ਸਾਰੇ ਆਪਣੇ ਹੀ ਆ ਜਿੱਧਰ ਵੀ ਦੀਂਹਦੇ ਆ ਇਹ। ਉਹ ਚੜ੍ਹਦੇ ਆ ਗੁਰਦੁਆਰੇ ਕੰਨੀ ਨੂੰ। ਭਈਆ ਦੇਖ ਸਕਦੇ ਹੋ ਕਬੂਤਰ, ਐਂ ਦਿਖਾ ਦਿੰਦਾ ਮੈਂ ਤੁਹਾਨੂੰ ਇੱਕ ਵਾਰੀ ਪਿੰਜਰੇ 'ਚ। ਇੱਕ ਮਿੰਟ। ਇੱਕ ਖੱਟੀਆਂ ਅੱਖਾਂ ਦਾ ਚਿੱਟੀ ਸਫੈਦ ਕਬੂਤਰ ਆ ਵੀ ਖੱਟੀਆਂ ਦਾ ਆ, ਚਿੱਟੀਆਂ ਦਾ ਸੱਚ ਚਿੱਟਾ ਸਫੈਦ। ਇੱਕ ਰੱਤਾ ਰੰਗ ਮੈਂ ਕੀਤਾ ਵਾ, ਉਸਤਾਦ ਤੋਂ ਲਿਆਏ ਸੀ ਜਦੋਂ ਰੰਗ ਹੈ ਨਹੀਂ ਸੀ। ਆ ਬੱਚਾ ਵਾ, ਦੋ ਵੱਡੇ ਕਬੂਤਰ ਆ ਇਹ ਆ ਦੋ, ਤੇ ਇੱਕ ਰੱਤਾ, ਤੇ ਆਹ ਜਿਹੜੇ ਆ ਦੋਵੇਂ ਕਲੀ ਕਲੀ ਦੋ ਦੋ ਤਿੰਨ ਤਿੰਨ ਪਤਾ ਨਹੀਂ ਕਿੰਨੀ ਕਲੀ ਦੇ ਬੱਚੇ ਆ। ਇੱਕ ਆਹ ਬੱਚਾ ਵਾ, ਮਿੱਧੀ ਜਾਂਦਾ ਉਹਨੂੰ। ਇੱਕ ਕਮਲੇ ਹੋ ਗਏ ਕਬੂਤਰ ਬਈ। ਇੱਕ ਡੱਬਾ ਜਿਹਾ ਬੱਚਾ ਵਾ ਵਿੱਚ, ਉਹਦਾ ਉਡਾਉਣਾ ਨਹੀਂ। ਇੱਕ ਉਹ ਪਿੱਛੇ ਬੈਠਾ ਵਾ। ਆਹ ਕਬੂਤਰ ਲੈ ਕੇ ਆਏ ਬਈ ਆਪਾਂ।